ਕੈ ਰੁਪਈਆਂ ਦੀਆਂ ਨੇ?
ਪੱਚੀ ਹਜ਼ਾਰ।
ਪੱਚੀ ਹਜ਼ਾਰ ਦੀਆਂ ਕਿਹੜੇ ਹਿਸਾਬ
ਅੱਠ ਹਜ਼ਾਰ।
ਹੈ?
ਅੱਠ ਹਜ਼ਾਰ।
ਅੱਠ ਅੱਠ ਨੂੰ ਤਾਂ ਉੱਥੇ ਰਮਜ਼ਾਨ ਲੋਕ ਕਿੱਡੀਆਂ ਕਿੱਡੀਆਂ ਗਾਈਆਂ ਵਰਗੀਆਂ ਪੱਠਾਂ ਲੈ ਕੇ ਆਏ ਅਸੀਂ।
ਚੱਲ ਤੁਸੀਂ ਲਾ ਦਿਓ ਰਾਜੂ।
ਕੋਈ ਗੱਲ ਨਹੀਂ, ਜਿੰਨੇ ਦੀਆਂ ਮੁਕਾ ਦੇ।
ਗਲਤ ਗੱਲ ਕਿਉਂ ਕਰਦਾ?
ਪੱਠਾਂ ਤੇ ਵੇਖ ਲਾ, ਨਕਸ਼ੇ ਵਾਲੀਆਂ ਦਸ।
ਐ ਨਹੀਂ ਗੱਲ ਬਣਨੀ।
ਪੱਠਾਂ ਵੀ ਨਕਸ਼ੇ ਵਾਲੀਆਂ।
ਚੱਲ ਕੋਈ ਨਾ ਬਸ।
ਬਾਕੀ ਜਿਵੇਂ ਰਾਜੂ ਤੁਸੀਂ ਆਖੋ।
ਦੇ ਮਾਲ ਦਾ ਮੁੱਲ ਲਾਵਾਂਗੇ ਰੁਪਈਏ, ਗਲਤ ਗੱਲ ਨਹੀਂ ਕਰਦੇ।
ਨਹੀਂ ਹਾਂ, ਤਰਪਾਲ ਨਾ ਮੈਂ
ਠੀਕ ਹੈ ਗੱਲ? ਲੈ ਸਾਈ ਦਿਓ ਜੀ।
ਧਨ ਮੁੱਲ ਲੈ ਜਾ, ਧਨ ਮੁੱਲ ਲੈ ਜਾ ਯਾਰ ਰਾਜੂ।
ਸਾਹਿਬ ਛੱਡ ਦੇ, ਕੋਈ ਨਾ ਫਿਰਦੀਆਂ ਰਹਿੰਦੇ ਫਿਰ ਤਾਂ ਛੱਡ ਦੇ,
ਗੱਲ ਨਾ ਘੋਟ, ਗੱਲ ਨਾ ਘੋਟ।
ਉਹ ਉਹ ਨਹੀਂ ਕੰਨ
ਛੱਡ ਦੇ ਬਸ।
ਓਏ ਗੱਲ ਕਿਉਂ ਘੋਟਦਾ ਐ?
ਫੜ ਕੇ ਨਹੀਂ ਬਾਈ ਯਾਰ,
ਨਹੀਂ ਕੁੱਟਦੇ ਗੱਲ, ਬੇਫਿਕਰ ਹੋ, ਖੁੱਲ ਗਿਆ
ਖੁੱਲੀਆਂ ਉਹ ਕਰਦੇ
ਲੈ ਲੱਖਿਆ, ਸਾਰੀਆਂ ਗੱਲਾਂ ਛੱਡ, ਤੈਨੂੰ ਸਹੀ ਮੁੱਲ ਲਾਉਣੇ ਆ ਪੂਰਾ ਅਠਾਰਾਂ ਹਜ਼ਾਰ ਤਿੰਨਾਂ ਦਾ। ਬਾਹਰ ਹੀ ਭੱਜਾ, ਛਾਲ ਜੀ ਮਾਰ ਕੇ ਲੰਘ ਜਾ ਬਾਹਰ। ਹੈਂ,
ਫਿਰ ਮੈਂ ਮੁੱਲ ਜਾਣੀ
ਨਾ ਛੇੜ ਪਰ।
ਫਿਰ ਪੱਚੀ ਦੀਆਂ ਵੀ ਨਹੀਂ ਹੈਗੀਆਂ ਇਹ।
ਨਹੀਂ ਹੈ ਨਹੀਂ ਪੱਚੀ ਦੀ ਮੁੱਲ ਤਾਂ ਕਰਨਾ ਪਊ।
ਫਿਰ ਮੁੱਲੇ ਸਹੀ ਦੱਸ ਦੇ।
ਇੱਕੇ ਰੇਟ 'ਚ ਮਗਾ ਦੇ, ਖੜਾ ਤਾਂ ਹੋ ਜਾ ਕਰ।
ਮੈਂ ਤਾਂ ਮੁਕਾਤੀਆਂ ਹੈਂ,
ਬੋਲ।
ਦੱਸ।
ਤੇਈ ਦੀਆਂ ਲੈ ਜਾ।
ਨਹੀਂ ਹੁੰਦੀਆਂ,
ਫਿਰ ਤੂੰ ਦੱਸ ਦੇ ਕਿੰਨੇ ਦੀਆਂ ਹੋਣਗੀਆਂ।
ਹੋ ਗਈਆਂ ਬਸ ਅਠਾਰਾਂ ਦੀਆਂ।
ਨਹੀਂ ਜਿੱਥੇ ਤੂੰ ਕਰਦਾ
ਅਠਾਰਾਂ ਵਾਲਾ ਤੇਰਾ ਤੱਕ।
ਬਸ ਠੀਕ ਹੈ, ਇਹ ਤਾਂ ਬਹੁਤ ਲਾ
ਨਹੀਂ ਜੀ, ਉਹ ਤਾਂ ਕੋਈ ਨਹੀਂ। ਹੁਣ ਜੱਟ ਪੱਠਾਂ ਕਿੱਡੀਆਂ ਕਿੱਡੀਆਂ ਕਾਲੀਆਂ, ਜੈਡ ਬਲੈਕ ਪੱਠ।
ਬਾਬਾ ਲੈ ਲਿਆ ਪੱਠਾ, ਲੈ ਲਿਆ, ਲੈ ਲੈਤੀਆਂ ਫਿਰ। ਆ ਜਾ ਉਰਾਂ ਮਿੱਤਰਾਂ ਨੂੰ।
ਇੱਕੇ ਸੱਟ ਚ ਮਾਰੀ ਮੈਂ ਤੈਨੂੰ, ਇੱਕੇ ਸੱਟ ਚ ਘਟਿਆ।
ਮੈਂ ਕਿਹਾ ਇੱਕੇ ਸੱਟ ਚ ਮਾਰੂੰਗਾ, ਦੇਣੀਆਂ ਨੇ ਤੇ ਕੱਚੀ ਜੀ ਗੱਲ ਨਹੀਂ ਮੈਂ ਕਰਦਾ।
ਹਾਂ ਹਾਂ
ਠੀਕ ਹੈ ਗੱਲ? ਸਾਢੇ ਛੇ ਛੇ ਹਜ਼ਾਰ ਨੂੰ ਵੇਚਤੀਆਂ।
ਨਹੀਂ ਜੀ,
ਨਹੀਂ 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 ਰਾਜੂ, ਨਹੀਂ ਪੱਲੋ ਜਾਂਦੇ ਆ।
ਕਿਉਂ? ਜਾਂ ਪੂਰੀਆਂ ਫੋਟੀ ਦੀਆਂ
ਨਹੀਂ ਹੋਣੀ।
ਨਹੀਂ ਯਾਰ।
ਵੀਹ ਹਜ਼ਾਰ ਦੀਆਂ ਵੇਚ ਨਾ
ਉਹ ਨਹੀਂ ਯਾਰ, ਨਹੀਂ ਨਹੀਂ, ਬਾਈ ਦੀਆਂ ਲੈ ਜਾਓ ਯਾਰ,
ਇਹ ਬਾਈ ਦੀਆਂ ਲੈ ਯਾਰ ਰਾਜੂ,
ਨਾ ਨਾ ਨਾ, ਵੀਹ ਦੀਆਂ ਵੇਚਤੀਆਂ, ਵੀਹ ਹਜ਼ਾਰ ਦੀਆਂ ਬਸ, ਇੱਕ
ਬਾਈ ਦੀਆਂ ਲੈ ਰਾਜੂ ਯਾਰ। ਬਾਈ ਪੱਠਾ ਨੈਣ
ਬਾਈ ਦੀਆਂ
ਉੱਤੇ ਰੁਪਿਆ ਨਹੀਂ,
ਨਕਸ਼।
ਲੈ ਯਾਰ ਰਾਜੂ ਯਾਰ।
ਉਹ ਯਾਰ ਬਾਈ ਚ ਲਿਖਾਈ ਅਸੀਂ ਕਰਾ ਦਿਆਂਗੇ, ਹੋਰ ਦੱਸ।
ਇੱਕ ਰੁਪਿਆ ਉੱਤੇ ਨਾ, ਇੱਕ ਰੁਪਿਆ ਉੱਤੇ ਨਹੀਂ।
ਓ ਯਾਰ ਰਾਜੂ ਬਾਈ ਲਿਖਾਈ ਵੀ ਤਿੰਨ ਤਿੰਨ ਛੇ ਸੌ
ਬਾਹਰੋਂ ਟਲ ਜਾਣਗੇ ਨਾਟੀ, ਬਾਹਰੋਂ ਟਲ
ਨਹੀਂ,
ਪੈਣਾਗਾ।
ਜਾਣਗੇ ਨਾਟੀ।
ਲਗਾਈ ਵੀ ਪੈਣੀ ਰਾਜੂ, ਤਾਂ ਨਹੀਂ ਬਾਈ ਯਾਰ,
ਮੇਰੀ ਗੱਲ ਸੁਣ ਲੈ,
ਹਾਂ,
ਲਗਾਈ ਵੀ ਪੈਣੀ ਬਾਈ ਯਾਰ।
ਮਰਜ਼ੀ ਆ ਯਾਰ, ਮੈਨੂੰ
ਨਹੀਂ ਰਾਜੂ,
ਲਿਖਾਈ ਅਸੀਂ ਕਰਾ ਦਿਆਂਗੇ
ਕੋਈ ਫਾਇਦਾ
ਛੇ ਹਜ਼ਾਰ ਦੀ ਮਿਲਦੀ ਆ ਪੱਟ, ਬਹੁਤ ਵਧੀਆ, ਇਹ ਤੋਂ ਉੱਤੇ ਵਧੀਆ
ਉਹ ਤਾਇਆ, ਉਹ ਤੇ ਵੇਖ ਲਾ, ਤੇ ਵੇਖ ਲਾ ਪੱਠਾ।
ਇਹ ਪੱਠਾਂ ਤਕੜੀਆਂ ਨੇ ਬਾਬਾ,
ਹਾਂ,
ਬੇਫਿਕਰ ਹੋ, ਤਕੜੀਆਂ ਪੱਟਾਂ ਨਾ ਘਰ ਵੱਡਾ ਕੀ
ਪੱਠਾਂ ਤਕੜੀਆਂ ਦੇਖ ਐ ਤਾਂ ਤੈਨੂੰ ਚਾਰ ਦੀਆਂ ਵੀ ਦਵਾ ਦੇਣਾ, ਤਿੰਨ ਤੈਨੂੰ ਵੀ ਦਵਾ ਦੇਣਾ।
ਨਹੀਂ ਨਹੀਂ, ਬਸ ਉਹ ਇਹ ਇਹ
ਮਰੇ ਹੋਏ ਰੂੰਗੇ ਇਹ ਪਲੇ ਹੋਏ ਨੇ।
ਉਹ ਖਰਚਾ ਪਾਣੀ ਨਿਕਲਦਾ।
ਕਿਉਂ ਜੀ?
ਮੇਰੀ ਗੱਲ ਸੁਣ ਲੈ ਅੰਕਲ, ਸਾਡਾ ਹੈਗਾ ਵਪਾਰ ਲੈਣ, ਜਿਹੜਾ ਦੂਜਾ ਬੰਦਾ ਮੰਗੀ ਜਾਂਦਾ, ਸਾਡਾ ਅਸੀਂ ਖਰਚਾ ਪਾਣੀ ਨਿਕਲਦਾ।
ਤੁਹਾਡੇ ਤੋਂ ਪੈਸੇ ਇਹਨੇ ਬਹੁਤ ਜ਼ਿਆਦਾ ਲਾਤੇ ਮੇਰੇ ਮੁਤਾਬਕ, ਮੈਨੂੰ ਪੁੱਛਿਆ ਇਹਨੇ ਆਪਣੇ ਆਪ ਲਾਤਾ।
ਚਲੋ ਤੁਹਾਡੀ ਖੁਸ਼ੀ ਹੈ, ਨਹੀਂ ਲੈਣੀ ਤਾਂ
ਠੀਕ ਆ, ਠੀਕ ਆ, ਇਹ ਤੋਂ ਵੱਧ ਨਹੀਂ ਦੇਣੀ।
ਯਾਰ ਤੈਨੂੰ ਦੱਸਾਂ, ਲਿਖਾਈ ਅਸੀਂ ਕਰਾ ਦਿਆਂਗੇ ਬਾਈ ਚ ਰਾਜੂ,
ਵੀਹ ਦੀਆਂ ਦੇ ਬਾਬੇ ਨੂੰ ਪੱਠਾਂ।
ਫਿਰ ਵੀਹ ਤੋਂ ਇਸ ਤੋਂ ਵੱਧ ਨਹੀਂ।
ਜਾਂ ਇੱਕੀ ਦੀਆਂ ਲੈ ਕੇ ਜਾ ਯਾਰ, ਚੱਕ
ਲਿਖਾਈ ਅਸੀਂ ਕਰਾ
ਨਹੀਂ ਰਾਜੂ,
ਨਹੀਂ ਨਹੀਂ, ਇੱਕ ਰੁਪਈਆ
ਫੜ ਲੈ,
ਜਾ।
ਲਗਾਈ ਵੀ ਪੈਣੀ ਬਾਈ ਯਾਰ, ਬਾਈ ਦਾ
ਇੱਕ ਰੁਪਈਆ
ਛੇ ਸੌ ਲਿਖਾਈ ਵੀ ਪੈ ਜਾਣੀ ਆ।
ਬਾਬਾ ਕਹਿੰਦਾ ਇੱਕ ਰੁਪਿਆ ਨਹੀਂ ਮੈਂ ਤਾਂ ਦੇਣਾ, ਬਾਬੇ ਦੀ ਨਾਲ ਰਾਏ ਨਾਲ ਜਾਣਾ।
ਲੈ ਜਾ, ਚੱਕ ਯਾਰ,
ਵੀਹ ਹਜ਼ਾਰ ਦੀਆਂ ਹੋ ਗਈਆਂ ਬਸ।
ਚੱਲ ਲੈ
ਚੱਲ ਲਿਖਿਆ ਬਸ, ਲਿਖਿਆ ਲਿਖਿਆ ਲਿਖਿਆ,
ਖੁਸ਼ ਰਹਿ। ਹੋਰ ਫਿਰ
ਆ ਵੀ ਇਹਦਾ ਨਿਸ਼ਾਨੀ ਕਰ ਲਓ ਜੀ।
ਹੋ ਗਈਆਂ ਬਾਬਾ।
ਠੀਕ ਹੈ ਜੀ, ਵੱਡੀਆਂ ਪੱਟਾਂ ਤੁਹਾਡੀਆਂ
ਬਾਬਾ ਨਹੀਂ ਮਰੋਣਾ,
ਓਏ ਖੜ ਲੈ, ਫੜ ਲੈ ਤੂੰ ਪੈਸੇ ਗਿਣ। ਉਹ ਲੈ ਹੀ ਜਾਣਗੇ, ਤੂੰ ਪਰਚੀ ਕਟਾ ਦੀ।
ਗਿਣ ਲਓ ਵਾਹ ਵਾਹ,
ਮਾਰੀਆਂ ਬਾਈ ਯਾਰ, ਦੱਸ ਦੇ। ਮੈਂ ਕਿਹਾ ਚੱਲ
ਸਿਰਾ ਪੱਠਾ ਨੇ
ਸਾਰੀਆਂ ਤਕੜੀਆਂ ਬਾਈ ਯਾਰ, ਦੇਖ ਨਕਸ਼ਾਂ ਸਾਰੀਆਂ ਬਾਈ।
ਉਹ ਜਾ ਯਾਰ, ਚੱਲ ਆਪਾਂ ਨੂੰ ਚੱਲ।
ਬਈ। ਇਹਦਾ ਸਾਧਨ ਚੱਕੋ, ਪਾਓ ਇਹਨਾਂ ਨੂੰ।
ਲੱਗੀ ਹੈਗੀ।
ਦਸ, ਗਿਆਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ,
ਹੋਰ ਲੈ ਜਾਓ ਪੱਠਾ। ਪੂਰਾ ਵੀ ਹੈ ਆ ਬਾਬੇ ਵਾਧੂ ਨੇ ਤੇਰੇ, ਫੜੋ
ਇੱਕ,
ਵੱਧ ਦੇਤੇ ਬਾਬੇ ਨੇ, ਪਰ ਵਿਚਾਰੇ ਦੇ ਮੋੜਨੇ ਨਹੀਂ ਉਹ ਤਾਂ।
ਜਿਹੜਾ ਬਿਆਨਾ
ਨਹੀਂ ਬੁੜਾ ਬੰਦਾ ਨੇ ਨਹੀਂ ਖਿਆਲ ਰਿਹਾ ਪੈਸਾ ਤਾਂ ਯਾਰ ਅਗਲੇ ਦਾ ਸਹੀ ਮੋੜ।
ਨਹੀਂ ਨਹੀਂ ਠੀਕ ਹੈ। ਜਿਹੜਾ ਬਿਆਨਾ ਸੀ ਉਹ ਉਹੀ।
ਉਹ ਉਧਰ ਮੈਂ ਪਾਤਾ ਸਹੀ ਹੈ।
ਬਾਬਾ ਵਿੱਚੇ ਲੱਗ ਗਿਆ ਉਹ, ਉਹਦੇ ਲੱਗ ਗਿਆ।
ਜੇ ਉਹ ਬਿਰਦਾ ਆਪਾਂ ਗਲਤ ਕਰ
ਗਿਆਰਾਂ ਹਜ਼ਾਰ,
ਉਹਦੇ ਭੱਜ
ਹੈ।
ਗਿਆਰਾਂ ਹਜ਼ਾਰ।
ਗਿਆਰਾਂ ਦਾ ਦੇਖੀ ਤੇਰਾ ਵੀ ਘੱਟ ਹੈ।
ਯਾਰ ਬੱਕਰਾ ਹੱਥ ਲਵਾਉਣਾ, ਦੇਖੀ ਲੈ ਹੁਣ ਇੱਕ ਮਿੰਟ ਦੇਖੀ ਲੈ।
ਗੁਰੂ ਦਾ ਸਿੰਘ ਹੈ, ਘਰੇ ਬਣਿਆ ਹੋਇਆ ਹੈ,
ਯਾਰ ਮੈਂ ਮੰਨ ਲੈ ਲੈ ਤੇ ਛਾਲ ਮਾਰਨ ਨੂੰ ਫਿਰਦਾ ਉਹ।
ਕੁਛ ਨਹੀਂ, ਸਾਲ ਤਾਂ ਮੈਂ
ਘਰੇ ਬਣਿਆ ਹੋਇਆ ਹੈ।
ਲੈ ਫੜ।
ਹੋਰ ਤਾਂ ਮੈਂ ਸਾਲ ਮਾਰੀ
ਬਾਬਾ ਤੂੰ ਵੀ ਪੱਚੀ ਪੁੱਚੀ ਦੀ ਝਾਕ ਛੱਡ ਦੇ, ਕਿੰਨੇ ਦਾ ਵੇਚਣਾ?
ਸਹੀ ਦਾ ਲਾ ਦੂੰਗਾ ਤਾਂ ਸਹੀ ਦੇ।
ਅੱਲਾ ਬਾਰਾਂ ਹਜ਼ਾਰ ਦਾ, ਇਹਦੇ ਬਿਨਾਂ ਪੁੱਛੇ ਹਜ਼ਾਰ ਪੰਜ ਹੋਰ ਕਿੰਨੇ ਦਾ ਦੇਣਾ?
ਨਹੀਂ, ਬਾਰਾਂ ਬਾਰਾਂ ਦਾ
ਇੱਕੋ ਦਾ ਦੇ
ਥੋੜਾ ਜਿਹਾ ਆਹੀ ਘਾਟ ਹੈ, ਬਿਨਾਂ ਪੁੱਛੇ ਦੇ
ਵੀਹ ਹਜ਼ਾਰ ਰੁਪਇਆ,
ਹੈ
ਹਜ਼ਾਰ ਪੰਜ ਸੌ, ਦੇ
ਵੀਹ ਹਜ਼ਾਰ,
ਹੈ
ਹਜ਼ਾਰ ਪੰਜ ਸੌ।
ਵੀਹ ਹਜ਼ਾਰ ਦਾ
ਨਹੀਂ ਵੀਹ ਦਾ ਨਹੀਂ
ਤਗੜਾ।
ਕਰੜਾ ਉਹ ਕਿੱਥੇ ਵੇਚੂ ਤਾਂ ਹਜ਼ਾਰ ਨਾਲ ਵੀ ਰੋ ਰਿਹਾ।
ਉਹੀ ਤਾਂ ਗੱਲ ਹੈ।
ਵਪਾਰੀ ਬੰਦਾ ਮਾਰਿਆ ਜਾਊ।
ਦੇਖੋ ਲੈ ਤੇਰਾ ਸੌਦਾ ਸਾਰਾ ਹੀ ਲਵਾਂਗੇ।
ਚੱਲੀ ਆ ਵੀ ਬੱਕਰਾ ਛੋਟਾ ਵੀ
ਚੱਲ ਇਹ ਬਾਅਦ ਚ ਕਰਾਂਗੇ, ਪਹਿਲਾਂ ਜਿਹਦਾ ਕਰਨਾ ਉਹ ਕਰ।
ਉਹ ਕਰ ਲਾ ਸਹੀ। ਤੈਨੂੰ ਆਪਾਂ ਕੋਲ ਹੁਣ ਨਜਾਇਜ਼ ਤਾਂ ਦੱਸੀ ਨਹੀਂ, ਤੈਨੂੰ ਲਾਟ ਦਾ ਮਾਰੇ ਵੀ ਪੰਜਾਹ ਹਜ਼ਾਰ।
ਉਹ ਬਾਈ ਪਾ ਉਹ ਨਹੀਂ ਕਰ।
ਲੈ ਸਾਢੇ ਬਾਰਾਂ ਦਾ ਦੇਣਾ ਹੈ।
ਨਹੀਂ, ਸਾਢੇ ਬਾਰਾਂ
ਰਾਜੂ ਤੂੰ ਤਾਂ ਯਾਰ ਉਈਓ ਕਰੀ ਜਾਂਦਾ, ਉਈਓ ਕਰੀ ਜਾਂਦਾ ਬਸ।
ਉਹ ਹੋਰ ਹੋਰ ਕੀ ਕਰਾਂ ਯਾਰ ਉਹ
ਹਾਂ, ਇਹ ਤਾਂ ਨਜਾਇਜ਼ ਫੜ ਲੈ, ਚਾਹੇ ਪੰਦਰਾਂ ਆ ਗਏ, ਪੰਦਰਾਂ ਦਾ ਵੀ ਨਹੀਂ ਮੈਂ ਦੇਣਾ।
ਉਹ ਤਾਂ ਬਾਈ ਤੇਰੀ ਚੀਜ਼ ਹੈ, ਲੱਖ ਮੰਗ।
ਉਹ ਤੈਨੂੰ ਦੱਸਦਾ ਵੀ ਮੈਂ ਪੰਦਰਾਂ ਦਾ ਵੀ ਨਹੀਂ ਦੇਣਾ।
ਥੱਲੇ ਲਾ ਪਹਿਲਾਂ ਦੇਖੀ ਇਹਨੂੰ। ਲਓ ਜੀ
ਲਾ ਲੈਣਾ ਥੱਲੇ ਕਿਤੇ ਖੈਰ ਤੇ ਬੱਚੀ
ਇੱਕ ਮਿੰਟ ਖੜ ਜਾ ਹੁਣ। ਉਹ ਲਾ ਲਾ ਦੇਖੋ
ਇਹ ਕਿਵੇਂ ਜੀ ਬੰਨਿਆ ਬਾਬੇ ਨੇ
ਆਏਂ ਕੀਤਾ ਹੋਇਆ ਇਹ।
ਉਹ ਲੰਬੀ ਰੱਸੀ ਜੀ ਵਿੱਚ ਵੀ ਆ ਸਾਰੇ ਲਗਾ ਦੇ।
ਆਹ ਦੇਖ ਇੱਧਰ ਕੀਤਾ ਹੋਇਆ। ਠੀਕ ਬਣਾਂਗਾ। ਆਹ ਹੈਗਾ ਜੀ, ਆਹ ਦੇ। ਖੜ ਜਾ ਭਾਈ, ਖੜ ਜਾ ਭਾਈ।
ਦੱਸਾਂ ਇੱਕੋ ਹੀ ਨਾ
ਈੜ ਬਣਾਂਗਾ ਬੋਝ ਕੇ ਗਏ ਦੀ ਲੈ ਜਾ ਡਾਂਗਾ।
ਯਾਰ ਕਿੱਥੇ
ਉਹ ਲੱਤ ਨਾਲ ਤਾਂ ਦੀ ਬੋਕਦੀ ਓਏ ਕੀ
ਹੌਲੀ।
ਹਾਂ, ਮੈਂ ਨਹੀਂ, ਤੇਰਾਂ ਦਾ
ਤੇਰਾਂ ਦਾ ਦੇਣਾ। ਬਸ ਪੈਸਾ ਹੀ ਫੜ,
ਚਲ ਆ ਲੈ ਆਪਾਂ ਫੜਨਾ ਨੇ।
ਉਹ ਨਹੀਂ ਮੰਨਦਾ।
ਉਹ ਲੜਨ ਦਾ ਸਹੀ ਦਿੰਦਾ।
ਨਹੀਂ ਜੀ, ਪਤਾ ਨਹੀਂ ਹੁਣ ਕਿੱਥੇ ਲੱਗੀ ਹੈ ਕਿੱਥੇ ਨਹੀਂ।
ਲਾਣਾ ਦਾ ਇਹ ਦੇਖ, ਇਹ ਤੇਰੀ ਕਿਸੇ ਨੇ ਨਹੀਂ ਮੰਨਣੀ ਹੈਗੀ। ਸੱਤ ਕੁਆਂਟਲ ਕਹਿ ਨਾ ਕੁਆਂਟਲ ਖਲਾ ਕੇ ਮੰਨ ਲਾਂਗੇ ਤੇ ਚਾਲੀ ਕਿਲੋ
ਦੱਸ ਦੇ ਯਾਰ ਹੈ।
ਸੱਤ ਕੁਆਂਟਲ ਖਵਾਤੀ ਖਵਾਈ
ਖਲਾ।
ਹੋਰ ਕੀ ਕਰਾਂ ਕੀ ਕਰਾਂ ਕੀ ਕਰਾਂ?
ਤਿੰਨਾਂ ਨੂੰ ਆ, ਪਰ ਆਏ ਡਿਵਾਈਡ ਕਰੀ ਜਾਇਜ਼ ਕਰਦੇ, ਤੂੰ ਰੋਜ਼ ਕਰਦੇ ਹੀ ਆ।
ਯਾਰ ਹੁਣ ਬਾਰਾਂ ਲਾ ਗਿਆਰਾਂ ਲਾਇਆ ਸੀ, ਕਿੰਨਾ ਕਰਤਾ ਅੱਜ?
ਮੈਂ ਵਪਾਰੀ ਨਹੀਂ ਹੈਗਾ, ਠੀਕ ਨਹੀਂ ਕੋਈ, ਮੈਂ ਤਾਂ
ਤੇਰਾਂ ਕਰਤਾ, ਤੇਰਾਂ ਕਰਤਾ।
ਮੈਂ ਤਾਂ ਤੇਥੋਂ ਵੀ ਲੈਣੀ ਆਪਦੀ ਰੋਟੀ ਇਥੋਂ ਵੀ ਲੈਣੀ।
ਉਹ ਦਵਾਂਗੇ, ਉਹ ਤੇਰੇ ਹੱਸ ਕੇ ਦਵਾਂਗੇ।
ਦੇਖ ਕੀ ਕੀ ਕਰਾਂ।
ਸਮਝ ਭਾਈ ਦੇ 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 ਸਮਝ।
ਆ ਲੈ ਤੇਰਾਂ ਹਜ਼ਾਰ ਦੋ ਸੌ ਦਾ ਹੋ ਗਿਆ ਤੇਰੇ ਕਰਕੇ।
ਪੰਦਰਾਂ ਤੋਂ ਘੱਟ
ਓ ਯਾਰ, ਪਤਾ ਕੀ ਗੱਲ ਬੜੇ ਭਾਈ, ਭਾਈ
ਇੱਕ ਰੁਪਈਆ ਵੀ ਇੱਕ ਰੁਪਈਆ।
ਉਰਾ ਹੱਥ ਕਰ ਬਾਬਾ ਜੀ, ਹੱਥ ਕਰ। ਬੱਕਰਾ ਵੇਚਣਾ ਹੈ
ਹਾਂ ਬਈ,
ਰਾਜੂ, ਮੈਨੇ ਵੇਚਣਾ ਹੁੰਦਾ ਬੜੇ ਭਾਈ, ਮੈਨੇ ਵੇਚਣਾ।
ਕਿ ਨਹੀਂ ਵੇਚਣਾ? ਸਾਢੇ ਤੇਰਾਂ ਦਾ ਹੋ ਗਿਆ।
ਉਹ ਸਾਡਾ ਯਾਰ
ਚੱਲ ਤੇਰੇ ਕਰਤਾ, ਕੋਈ ਗੱਲ ਨੀ।
ਸਾਢੇ ਤੇਰਾਂ ਦਾ ਨਹੀਂ,
ਓ ਯਾਰ, ਤੂੰ ਸਿੰਘ ਨਾ ਲਵਾ ਦੀ, ਮੈਂ
ਸਾਢੇ ਤੇਰਾਂ ਦਾ,
ਪੰਦਰਾਂ ਦਾ
ਤੇਰੇ ਹੋਟਲ ਤੇ ਰੁੱਟ
ਸਾਢੇ ਤੇਰਾਂ ਦਾ,
ਨਹੀਂ ਨਹੀਂ,
ਠੀਕ ਆ, ਉਹ
ਉਹ ਸਾਢੇ ਤੇਰਾਂ ਦਾ।
ਸਾਢੇ ਤੇਰਾਂ ਦਾ ਨਹੀਂ।
ਠੀਕ ਆ, ਉਹ ਠੀਕ ਆ, ਠੀਕ ਆ, ਮੰਨਦਾ ਗੱਲ
ਮੈਂ ਨਹੀਂ, ਮੈਂ ਕਿਹਾ ਠੀਕ ਆ, ਠੀਕ ਜੇ ਹੁੰਦਾ ਆਪਾਂ ਠੀਕ ਕਹਿ ਦੇਣਾ ਸੀ।
ਪਰਚੀ ਮੈਂ ਕਰਾ ਲਊ, ਹੋਰ ਦੱਸ ਭਾਈ ਗੱਲ।
ਪਰਚੀ ਨਹੀਂ ਹੈ।
ਜਾਂ ਪਰਚੀ ਉਹ ਕਰਾ ਲਓ ਦੋਏ ਪਾਸਿਓਂ।
ਪਰ ਨਹੀਂ ਨਹੀਂ, ਪਰਚੀ ਦਾ ਸੌ ਰੁਪਏ ਨਾਲ ਕੁਛ ਨਹੀਂ ਹੁੰਦਾ।
ਨਹੀਂ ਤਾਂ ਚੱਲ ਕੋਈ
ਉਹ ਚੱਲ ਰਹਿਣ ਦੇ, ਰਹਿਣ ਦੇ, ਰਹਿਣ ਦੇ ਰਾਜੂ, ਰਹਿਣ।
ਬੰਦ ਕਰ
ਨਹੀਂ
ਪਰਚੀ ਆਪੋ ਉਹਦੀ ਯਾਰ,
ਓ ਓ
ਆ ਕਰਦੇ ਨਹੀਂ ਗੱਲ।
ਪਰਚੀ। ਓਏ ਖੜ ਜਾ ਯਾਰ, ਓਏ ਖੜ ਜਾ
ਰਾਜੂ, ਨਹੀਂ, ਮੰਨ ਲੈ, ਨਹੀਂ, ਮੰਨ ਲੈ, ਮੰਨ ਲੈ। ਉਹ
ਉਹ
ਯਾਰ,
ਨਹੀਂ ਵੀਰੇ, ਹੋਰ ਓ ਯਾਰ, ਉਹਨੇ ਦੱਸ।
ਰਹਿਣ ਦੇ ਯਾਰ, ਕੋਈ ਨਾ, ਰਹਿਣ ਦੇ, ਮਨ ਨਹੀਂ ਲੱਗਦਾ।
ਓਏ ਖੜ ਜਾ। ਪਰਚੀ ਆਪੋ ਉਹਦੀ, ਪਰਚੀ ਆਪੋ ਉਹਦੀ।
ਨਹੀਂ ਨਹੀਂ ਨਹੀਂ
ਚੌਦਾਂ ਹਜ਼ਾਰ ਦਾ ਵੇਚਤਾ ਵਾ ਮੋਚ ਨਾ ਖੋਲ।
ਨਹੀਂ, ਉਹਦਾ ਨਹੀਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਬਸ ਬਸ ਖੋਲ ਬੱਕਰਾ ਯਾਰ।
ਬਾਬਾ ਬਸ ਕਰ, ਮਸਾਂ ਮਨਾਇਆ।
ਕੋਈ ਹਾਂ, ਬੱਕਰੀ ਦੱਸ ਯਾਰ। ਚਲ ਕੋਈ ਨੀ ਯਾਰ, ਨਾ ਮੰਗਣੀ ਯਾਰ।
ਪ- ਮੰਗਣਾ ਤਾਂ ਬਾਈ ਚਾਰ ਲੱਖ ਮੰਗਦੇ, ਉਹ ਚੀਜ਼ ਆ ਉਹਦੀ ਉਹ ਤੇ।
ਆ ਯਾਰ, ਹੁਣ ਮੰਗਵਾ ਸੀ ਯਾਰ ਯਾਰ
ਜਾ ਬੰਨ ਕੇ ਆਪਦੇ ਖਾੜੇ ਚ ਜਾਓ, ਲੈ ਜਾ ਬੰਨ ਕੇ।
ਹਾਂਜੀ।
ਆ ਬੱਕਰੀ ਨੂੰ ਮੈਂ ਨਹੀਂ ਬੱਕਰੀ ਜਾ ਫਿਰ।
ਚੰਦੀ ਜਿਹੜੀ ਇਹਨੂੰ ਦਵਾ ਦਿਓ ਇਹਨੂੰ।